ਪਿਛਲੇ ਹਫ਼ਤੇ ਦਿੱਲੀ ਹਾਈ ਕੋਰਟ ਨੇ ਪ੍ਰਧਾਨ ਮੰਤਰੀ ਦੀ ਡਿਗਰੀ ਸੰਬੰਧੀ ਚੱਲ ਰਹੇ ਇੱਕ ਵਿਵਾਦ ਵਿੱਚ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਦੀ ਡਿਗਰੀ ਨੂੰ ਜਨਤਕ ਕਰਨਾ ਜ਼ਰੂਰੀ ਨਹੀਂ ਹੈ, ਕਿਉਂਕਿ ਇਸ ਨਾਲ ਲੋਕ ਹਿੱਤ ਨਹੀਂ ਜੁੜੇ ਹੋਏ ਅਤੇ ਕਿਸੇ ਦੀ ਨਿੱਜੀ ਜਾਣਕਾਰੀ ਨੂੰ ਜਨਤਕ ਨਹੀਂ ਕੀਤਾ ਜਾ ਸਕਦਾ। ਮੋਦੀ ਸਾਹਿਬ ਦੀਆਂ ਡਿਗਰੀਆਂ ਦੀ ਮੰਗ 2014-15 ਤੋਂ ਹੀ ਸ਼ੁਰੂ ਹੋ ਗਈ ਸੀ, ਜਦੋਂ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਮੋਦੀ ਸਾਹਿਬ ਨੇ ਚੋਣ ਘੋਸ਼ਣਾ ਪੱਤਰ ਵਿੱਚ ਇਹ ਲਿਖਿਆ ਸੀ ਕਿ 1978 ਵਿੱਚ ਉਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ BA ਕੀਤੀ ਹੈ ਅਤੇ 1983 ਵਿੱਚ ਗੁਜਰਾਤ ਯੂਨੀਵਰਸਿਟੀ ਤੋਂ ਪੋਲੀਟੀਕਲ ਸਾਇੰਸ ਵਿੱਚ MA ਕੀਤੀ ਹੈ। ਉਦੋਂ ਤੋਂ ਹੀ ਆਰਟੀਆਈਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ ਕਿ ਮੋਦੀ ਸਾਹਿਬ ਦੀਆਂ ਦੋਵੇਂ ਡਿਗਰੀਆਂ ਨੂੰ ਜਨਤਕ ਕੀਤਾ ਜਾਵੇ ਅਤੇ ਇਹਨਾਂ ਸੰਬੰਧੀ ਜਾਣਕਾਰੀ ਦਿੱਤੀ ਜਾਵੇ, ਕਿਉਂਕਿ 2014 ਤੋਂ ਪਹਿਲਾਂ ਮੋਦੀ ਸਾਹਿਬ ਇੱਕ ਦੋ ਇੰਟਰਵਿਊਆਂ ਵਿੱਚ ਕਹਿ ਚੁੱਕੇ ਸਨ ਕਿ ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹਨ। ਇਹ ਵੀ ਕਿਹਾ ਸੀ ਕਿ 17 ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਘਰ ਛੱਡ ਦਿੱਤਾ ਸੀ, ਜਿਸ ਕਾਰਨ ਉਹ ਅੱਗੇ ਨਹੀਂ ਪੜ੍ਹ ਸਕੇ ਸੀ। ਫਿਰ ਜਦੋਂ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਨੇ ਐਫੀਡੈਵਿਟ ਤੇ ਲਿਖ ਕੇ ਦਿੱਤਾ ਕਿ ਉਹਨਾਂ ਨੇ BA ਤੇ MA ਕੀਤੀ ਹੋਈ ਹੈ, ਫਿਰ ਸੁਭਾਵਿਕ ਹੀ ਆਰਟੀਆਈਆਂ ਤਾਂ ਪੈਣੀਆਂ ਹੀ ਸੀ, ਲੋਕਾਂ ਨੇ ਜਾਣਕਾਰੀ ਤਾਂ ਮੰਗਣੀ ਹੀ ਸੀ ਕਿ ਮੋਦੀ ਸਾਹਿਬ ਦੀਆਂ ਦੋਵੇਂ ਡਿਗਰੀਆਂ ਨੂੰ ਜਨਤਕ ਕੀਤਾ ਜਾਵੇ। ਹਾਲਾਂਕਿ ਸਾਡੇ ਦੇਸ਼ ਵਿੱਚ ਕੋਈ ਵੀ ਚੋਣ ਲੜਨ ਲਈ ਕਿਸੇ ਡਿਗਰੀ ਦਾ ਹੋਣਾ ਜਾਂ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂ ਹੈ। ਕੋਈ ਘੱਟ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਬੰਦਾ ਵੀ ਚੋਣ ਲੜ ਸਕਦਾ ਆ, ਕਿਉਂਕਿ ਸਾਡੇ ਦੇਸ਼ ਦੇ ਜੋ ਹਾਲਾਤ ਹੈ, ਜੋ ਗਰੀਬੀ ਦਾ ਪੱਧਰ ਹੈ, ਉਸ ਮੁਤਾਬਕ ਹਰ ਕੋਈ ਬੰਦਾ ਐਜੂਕੇਸ਼ਨ ਨਹੀਂ ਲੈ ਸਕਦਾ। ਚੋਣ ਲੜਨ ਵਾਲਾ ਕੋਈ ਵੀ ਉਮੀਦਵਾਰ, ਚਾਹੇ ਉਹ ਪੜ੍ਹਿਆ ਲਿਖਿਆ ਹੈ ਜਾਂ ਨਹੀਂ, ਪਰੰਤੂ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉਸ ਨੂੰ ਆਪਣਾ ਐਜੂਕੇਸ਼ਨਲ ਬੈਕਗਰਾਉਂਡ, ਫਾਈਨੈਂਸ਼ੀਅਲ ਬੈਕਗਰਾਉਂਡ ਅਤੇ ਕ੍ਰਿਮੀਨਲ ਬੈਕਗਰਾਉਂਡ, ਇਸ ਸੰਬੰਧੀ ਸਾਰੀ ਜਾਣਕਾਰੀ ਐਫੀਡੈਵਿਟ ਤੇ ਲਿਖ ਕੇ ਚੋਣ ਕਮਿਸ਼ਨ ਨੂੰ ਦੇਣੀ ਪਵੇਗੀ ਅਤੇ ਚੋਣ ਕਮਿਸ਼ਨ ਵੱਲੋਂ ਇਹ ਸਾਰੀ ਜਾਣਕਾਰੀ ਜਨਤਕ ਵੀ ਕੀਤੀ ਜਾਂਦੀ ਹੈ। ਆਰਟੀਆਈ ਐਕਟਿਵਿਸਟਾਂ ਵੱਲੋਂ ਦਿੱਲੀ ਯੂਨੀਵਰਸਿਟੀ ਤੋਂ ਮੰਗ ਕੀਤੀ ਗਈ ਕਿ ਸਾਲ 1978 ਵਿੱਚ ਦਿੱਲੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀਆਂ ਦੇ ਸਾਰੇ ਵਿਦਿਆਰਥੀਆਂ ਦੇ ਨਾਮ, ਰੋਲ ਨੰਬਰ ਅਤੇ ਪਾਸ ਅੰਕਾਂ ਦਾ ਵੇਰਵਾ ਦੱਸਿਆ ਜਾਵੇ, ਕਿਉਂਕਿ ਉਦੋਂ ਤੱਕ ਕੋਈ ਵੀ ਅਜਿਹਾ ਪ੍ਰੋਫੈਸਰ ਜਾਂ ਅਧਿਆਪਕ ਸਾਹਮਣੇ ਨਹੀਂ ਆਇਆ ਸੀ ਜੋ ਕਹਿ ਸਕੇ ਕਿ ਮੋਦੀ ਸਾਹਿਬ ਉਹਨਾਂ ਦੇ ਵਿਦਿਆਰਥੀ ਹਨ, ਅਤੇ ਨਾ ਹੀ ਮੋਦੀ ਸਾਹਿਬ ਦਾ ਕੋਈ ਕਲਾਸਮੇਟ ਸਾਹਮਣੇ ਆਇਆ ਸੀ ਜੋ ਕਹਿ ਸਕੇ ਕਿ ਮੋਦੀ ਸਾਹਿਬ ਉਹਨਾਂ ਦੇ ਨਾਲ ਪੜ੍ਹੇ ਹਨ। ਦੂਜੇ ਪਾਸੇ ਦਿੱਲੀ ਯੂਨੀਵਰਸਿਟੀ ਵੀ ਇਸ ਗੱਲ ਨੂੰ ਛੁਪਾ ਰਹੀ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਦਿੱਲੀ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਹਨ, ਜਦ ਕਿ ਦਿੱਲੀ ਯੂਨੀਵਰਸਿਟੀ ਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਸੀ ਕਿ ਉਹਨਾਂ ਦਾ ਇੱਕ ਸਟੂਡੈਂਟ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਕੇਂਦਰੀ ਸੂਚਨਾ ਕਮਿਸ਼ਨ ਵੱਲੋਂ ਵੀ ਦਿੱਲੀ ਯੂਨੀਵਰਸਿਟੀ ਨੂੰ ਆਦੇਸ਼ ਦਿੱਤੇ ਗਏ ਕਿ ਸਾਲ 1978 ਵਿੱਚ BA ਕਰਨ ਵਾਲੇ ਸਾਰੇ ਵਿਦਿਆਰਥੀਆਂ ਦੀ ਜਾਣਕਾਰੀ ਦੱਸੀ ਜਾਵੇ, ਅਤੇ ਇਹ ਜਾਣਕਾਰੀ ਕਿਸੇ ਵੀ ਤਰੀਕੇ ਨਾਲ ਗੁਪਤ ਰੱਖਣ ਵਾਲੀ ਨਹੀਂ ਹੈ। ਪਰੰਤੂ ਦਿੱਲੀ ਯੂਨੀਵਰਸਿਟੀ ਇਹ ਜਾਣਕਾਰੀ ਦੇਣ ਦੀ ਬਜਾਏ ਦਿੱਲੀ ਹਾਈ ਕੋਰਟ ਪੁੱਜ ਗਈ ਅਤੇ ਕੇਂਦਰੀ ਸੂਚਨਾ ਕਮਿਸ਼ਨ ਦੇ ਹੁਕਮਾਂ ਤੇ ਰੋਕ ਲਗਵਾ ਦਿੱਤੀ। ਇਸੇ ਦੌਰਾਨ 2016 ਵਿੱਚ ਅਮਿਤ ਸ਼ਾਹ ਅਤੇ ਅਰੁਣ ਜੇਤਲੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੋਦੀ ਸਾਹਿਬ ਦੀਆਂ ਦੋਵੇਂ ਡਿਗਰੀਆਂ ਨੂੰ ਜਨਤਕ ਕੀਤਾ ਗਿਆ, ਪਰੰਤੂ ਉਦੋਂ ਵੀ ਮੋਦੀ ਸਾਹਿਬ ਦੀਆਂ ਦੋਵੇਂ ਡਿਗਰੀਆਂ ਤੇ ਫੇਕ ਹੋਣ ਦੇ ਦੋਸ਼ ਲੱਗੇ, ਕਿਉਂਕਿ ਉਹ ਦੋਵੇਂ ਡਿਗਰੀਆਂ ਕੰਪਿਊਟਰਾਈਜ਼ਡ ਸਨ ਅਤੇ ਸਾਲ 1978 ਵਿੱਚ ਦਿੱਲੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਡਿਗਰੀਆਂ ਹੱਥ ਨਾਲ ਤਿਆਰ ਕੀਤੀਆਂ ਗਈਆਂ ਹਨ। ਉਸ ਸਮੇਂ ਸਾਰੀਆਂ ਡਿਗਰੀਆਂ ਜੋ ਹੱਥ ਨਾਲ ਤਿਆਰ ਕੀਤੀਆਂ ਜਾਂਦੀਆਂ ਸਨ, ਪਰੰਤੂ ਮੋਦੀ ਸਾਹਿਬ ਦੀ ਡਿਗਰੀ ਕੰਪਿਊਟਰਾਈਜ਼ਡ ਕਿਵੇਂ ਹੈ? ਪਿਛਲੇ 8-9 ਸਾਲਾਂ ਤੋਂ ਚੱਲ ਰਹੇ ਇਸ ਕੇਸ ਦਾ ਫੈਸਲਾ ਸੁਣਾਉਂਦੇ ਹੋਏ ਹੁਣ 25 ਅਗਸਤ 2025 ਨੂੰ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਮੋਦੀ ਸਾਹਿਬ ਦੀਆਂ ਡਿਗਰੀਆਂ ਨੂੰ ਜਨਤਕ ਕਰਨਾ ਜ਼ਰੂਰੀ ਨਹੀਂ ਹੈ, ਕਿਉਂਕਿ ਇਸ ਨਾਲ ਲੋਕ ਹਿੱਤ ਨਹੀਂ ਜੁੜੇ ਹੋਏ। ਮੋਦੀ ਸਾਹਿਬ ਕੀ ਖਾਂਦੇ ਹਨ, ਕੀ ਪੀਂਦੇ ਹਨ, ਅੰਬ ਨੂੰ ਕੱਟ ਕੇ ਖਾਂਦੇ ਆ ਕਿ ਚੂਸ ਕੇ ਖਾਂਦੇ ਆ, ਇਹ ਸਾਰੀ ਜਾਣਕਾਰੀ ਜਨਤਕ ਕੀਤੀ ਜਾਂਦੀ ਹੈ ਅਤੇ ਇੱਕ ਨੈਸ਼ਨਲ ਚੈਨਲ ਤੇ ਇਸ ਸੰਬੰਧੀ ਚਰਚਾ ਵੀ ਕੀਤੀ ਜਾਂਦੀ ਹੈ, ਪਰੰਤੂ ਜੋ ਜਨਤਕ ਹੋਣਾ ਚਾਹੀਦਾ ਉਸ ਨੂੰ ਛੁਪਾਇਆ ਜਾ ਰਿਹਾ। ਦਿੱਲੀ ਹਾਈ ਕੋਰਟ ਦੇ ਇਸ ਫੈਸਲੇ ਨਾਲ ਸਭ ਤੋਂ ਵੱਡਾ ਝਟਕਾ ਆਰਟੀਆਈ ਨੂੰ ਲੱਗਿਆ, ਜੋ ਆਮ ਇਨਸਾਨ ਦਾ ਸਭ ਤੋਂ ਵੱਡਾ ਹਥਿਆਰ ਹੈ। ਦਿੱਲੀ ਹਾਈ ਕੋਰਟ ਦਾ ਇਹ ਫੈਸਲਾ ਉਹਨਾਂ ਦੇ ਖਿਲਾਫ ਨਹੀਂ ਮੰਨਿਆ ਜਾਵੇਗਾ ਜਿਨ੍ਹਾਂ ਨੇ ਆਰਟੀਆਈ ਪਾਈ, ਸਗੋਂ ਇਹ ਫੈਸਲਾ ਸਾਰੇ ਦੇਸ਼ ਦੇ ਖਿਲਾਫ ਮੰਨਿਆ ਜਾਵੇਗਾ। ਧੰਨਵਾਦ।